ਸਾਲਾ ਘੜੀ ਕੋਈ
ਸਾਰਿਆਂ ਨੂੰ ਦੱਸ ਦਿੰਦਾ ਇੱਥੇ ਬਹੁਤ ਸਹੀ।
ਤੂੰ ਮਾਰਿਆ ਕਿੱਦਾਂ ਨੂੰ?
ਇਹ ਨਾ ਦੂਜਾ ਮਾਰਾ ਸ਼ੈਲੀ ਨੇ ਕੀਤਾ ਫੋਨ। ਇਹ ਨਾ ਉਹ ਮੁੰਡਾ ਚਾ- ਚਾਚੇ ਦਾ ਝਗੜਾ ਹੋਇਆ ਸ਼ੈਲੀ ਦੇ ਮੁੰਡੇ ਨਾਲ, ਠੀਕ ਹੈ ਨਾ? ਤੇ ਮੇਰਾ ਪੜਦਾ ਰਿਹਾ ਮੁੰਡਾ ਮੇਰੇ ਨਾਲ ਇਹੋ ਹੀ ਸਚਨ, ਤੇ ਮੈਨੂੰ ਕਹਿੰਦਾ ਵੀ ਸੁਨੀਲ ਕਿੱਥੇ ਆ? ਤੇ ਮੈਂ ਕਿਹਾ ਮੈਂ ਬੂਥ ਤੇ ਆ। ਝੂਠ ਬੋਲਿਆ ਮੈਨੂੰ, ਮੈਂ ਕਿਹਾ ਮੈਂ ਬੂਥ ਤੇ ਆ। ਤੇ ਮੈਂ ਕਰਤਾ ਫੋਨ। ਫੇਰ ਮੁੰਡਾ ਇੱਕ ਘੁੱਗੀ ਆ ਤੇ ਆਂਦਾ ਚੁੱਕ ਲਾ ਫੋਨ। ਇਹਨੇ ਕਿਹਾ ਵਾ ਵੀ ਮੁੰਡੇ ਇਹਨੇ ਸਾ- ਇਹਨੇ ਸ਼ੈਲੀ ਨੇ ਵੀ ਲੜਿਆ ਮੇਰੇ ਨਾਲ ਤੇ ਇਹਨੂੰ ਸਮਝਾ ਜਾਂ ਮੈਂ ਮੁੰਡੇ ਸੱਦਣਾ ਆ, ਠੀਕ ਹੈ ਨਾ? ਤੇ ਚਲੋ ਪੈਗ ਪੁੱਗ ਲਾਇਆ ਸਾਰਿਆਂ ਨੇ ਹੀ, ਠੀਕ ਹੈ ਨਾ? ਤੇ ਇਹ ਬੁੱਢਾ ਮੇਰੇ ਨੇ ਗਾਲਾਂ ਕੱਢੀਆਂ ਇਹਨੂੰ ਇਹਨੂੰ।
ਤੇਰੀ ਭੈਣ ਦੀ ਮਰ ਗਿਆ ਬੁੱਢਾ ਓਏ।
ਮੈਂ ਦੱਸਣਾ ਤੁਹਾਨੂੰ, ਮੈਂ ਤੁਹਾਨੂੰ ਦੱਸਣਾ ਖੋਲਿਆ ਖੋਲਿਆ ਖੋਲਿਆ।
ਚਲ ਭਾਈ ਨਾ ਕਰੋ ਮੇਰੇ ਘਰ ਨੂੰ ਨਾ ਕਰੋ, ਮੈਂ ਮੇਰੇ ਹੱਥ ਜੋੜੇ ਮੈਂ
ਮੈਂ ਦੱਸਣਾ, ਮੈਂ ਸਾਰੀ ਗੱਲ ਦੱਸਾਂਗਾ।
ਭੌਂਕ ਛੇਤੀ, ਭੌਂਕ ਛੇਤੀ, ਸੱਚ ਦੱਸ।
ਵੀਡੀਓ ਬਣਾਓ, ਖੋਲੋ, ਵੀਡੀਓ ਬਣਾ ਲਓ ਪਹਿਲਾਂ, ਵੀਡੀਓ ਬਣਾ ਲਓ ਸਾਰੀ।
ਨਹੀਂ ਨਹੀਂ, ਮੇਰੀ ਗੱਲ, ਚਲੋ ਬਾਹਰ ਸਾਰੇ ਯਾਰ, ਬਾਹਰ ਚਲੋ,
ਚੁੱਪ ਰਹੋ ਸਾਰੇ ਯਾਰ।
ਤੁਸੀਂ ਬਾਹਰ ਚਲੋ।
ਬਾਹਰ ਚਲੋ ਯਾਰ, ਬਾਹਰ
ਲੈ ਲੈਣਾ।
ਤੇ ਡੈਡੀ ਮੈਨੂੰ ਗਾਲਾਂ ਕੱਢੀਆਂ ਇਹਨੇ ਤੇ ਮੈਂ ਡੈਡੀ ਨੂੰ ਚਪੇੜਾਂ ਮਾਰੀਆਂ ਵਾ ਤੋਂ, ਠੀਕ ਹੈ ਨਾ?
ਜਾ ਲੈ ਕੇ ਜਾ ਯਾਰ ਇਹਨਾਂ ਨੂੰ ਮੈਂ ਕਹਿਣਾ ਬਾਹਰ ਲੈ ਕੇ।
ਇਹਨੇ ਚਪੇੜਾਂ ਮਾਰੀਆਂ ਡੈਡੀ ਨੂੰ?
ਮੈਂ ਮਾਰੀਆਂ, ਮੈਂ ਮਾਰੀਆਂ।
ਇਹਨੇ ਗਾਲਾਂ ਕਿਉਂ ਕੱਢੀਆਂ ਉਹਨੂੰ?
ਹਾਂਜੀ, ਆਂਦਾ ਮੇਰੇ ਘਰੋਂ ਨਿਕਲ ਜਾ ਬਾਹਰ। ਤੇ ਮੈਂ ਕਿਹਾ ਕੋ ਮੇਰੇ ਘਰ ਡੈਡੀ ਮੇਰੇ ਨੇ।
ਨਹੀਂ, ਗਾਲਾਂ ਕਿਹਨੇ ਕੱਢੀਆਂ ਸੀ? ਇਹਨੂੰ, ਸਚਿਨ ਨੂੰ?
ਉਹ ਮੁੰਡੇ ਨੂੰ
ਸੱਚ ਨੂੰ ਗਾਲਾਂ ਕੱਢੀਆਂ ਇਹ। ਹਾਂਜੀ, ਵੀ ਮੇਰੇ ਘਰ ਕਾਹਦੀ ਗੱਲੋਂ ਆਇਆ ਵਾ।
ਅੱਛਾ, ਕਿਹੜੀ ਗੱਲੋਂ?
ਤੇ ਮੈਂ ਕਿਹਾ ਮੈਂ ਮੇਰੇ ਘਰ ਆਇਆ ਵਾ, ਮੇਰਾ ਯਾਰ ਦੋਸਤ ਮੇਰੇ ਨਾਲ ਪੜ੍ਹਦਾ ਰਿਹਾ ਵਾ, ਠੀਕ ਆ ਨਾ?
ਅੱਛਾ, ਫੇਰ? ਹਾਂ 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 ਹਾਂ।
ਇਹਨੇ ਕਿਰਚ ਲਿਆਂਦੀ ਬਾਹਰੋਂ ਤੇ ਉਹਨੇ ਮਾਰਤੀ।
ਇਹ ਬੁੱਢੇ ਨੇ।
ਹਾਂ, ਉਹਨੇ ਮਾਰਤੀ।
ਤੇਰੇ ਘਰੇ?
ਨਹੀਂ, ਬਾਹਰ ਗੇਟ 'ਚ।
ਬੁੱਢੇ ਤੇਰੇ ਨੇ ਮਾਰੀ
ਬਾਹਰ ਕਿੱਥੇ?
ਹਾਂ,
ਪਿੰਡ 'ਚ ਸਰ ਜੱਟ।
ਭਾਜੀ ਵੇਖੋ, ਮੈਂ ਤਾਂ ਤੁਹਾਡੇ ਨਾਲ ਇੱਥੇ ਮੈਂ
ਮੈਂ ਸਾਰਿਆਂ ਨੂੰ ਦੱਸਿਆ, ਸੱਚੀ
ਨਾ? ਸ਼ਾਲੀ ਦਾ ਨਾਂ ਲਾਉਣਾ, ਸ਼ਾਲੀ
ਪਿੰਡ 'ਚ ਕਿਹਨੂੰ ਕਿਹਨੂੰ ਪਤਾ?
ਸੱਚੀ ਗੱਲ ਦੱਸਿਆ।
ਪਿੰਡ
ਸ਼ੈਲੀ ਨੇ ਹੀ ਸੱਦਿਆ ਸੀ।
ਸ਼ਾਲੀ ਨੇ ਮਾਰੀ ਕਿ
ਪਿੰਡ 'ਚ ਕਿਹਨੂੰ ਕਿਹਨੂੰ ਪਤਾ?
ਨਾ ਨਾ, ਬੁੱਢੇ ਮੇਰੇ ਨੂੰ ਮਾਰੀ।
ਤੂੰ ਮੁੰਡੇ ਸੱਦੇ ਸੀ ਘਰ?
ਨਹੀਂ, ਮੈਂ ਨੀ ਸੱਦਿਆ ਕੋਈ।
ਤੇਰੇ ਡੈਡੀ ਨੇ?
ਨਾ ਨਾ, ਕੋਈ ਨਹੀਂ, ਸਹੁੰ ਲੱਗੇ ਜਿਹਦੀ ਮਰਜ਼ੀ ਪਾ
ਬਾਹਰੋਂ ਕੋਈ ਮੁੰਡਾ ਨਹੀਂ? ਤੁਹਾਡੇ
ਤੇ ਹੁਣ
ਦੋ।
ਮਹੱਲੇ ਪਤਾ ਕਿਹਨੂੰ ਕਿਹਨੂੰ ਇਹ ਗੱਲ ਦਾ?
ਜਿਹੜੇ ਆ
ਹਾਂਜੀ ਹਾਂਜੀ।
ਦਿੱਤੀ ਸਰਪੰਚ ਨੂੰ।
ਪਤਾ ਕਿਹਨੂੰ ਕਿਹਨੂੰ ਇਹ ਗੱਲ ਦਾ?
ਪਿੰਡ 'ਚ ਪਤਾ ਕਿ ਇਹਨੂੰ ਇਹ ਗੱਲ ਦਾ?
ਨਹੀਂ, ਘਰ ਦਿਆਂ ਨੂੰ ਸਾਰਿਆਂ ਨੂੰ ਪਤਾ ਵਾ।
ਪਿੰਡ 'ਚ
ਪਿੰਡ
ਕੋਈ ਹੋਰ ਕਿਸੇ ਨੂੰ
ਲੱਗਾ
ਚ ਕਿਸੇ ਨੂੰ ਪਤਾ
ਪਤਾ?
ਆਂਢ ਗੁਆਂਢ ਨੂੰ।
ਘਰ ਸੱਦ ਕੇ ਮਾਰਿਆ,
ਕਿਸੇ ਨੂੰ ਨਹੀਂ। ਹਾਂਜੀ,
ਘਰ ਸੱਦ ਕੇ ਮਾਰਿਆ ਉਹਨਾਂ ਨੇ।
ਘਰ ਸੱਦ ਕੇ ਮਾਰਿਆ।
ਨਹੀਂ, ਬੂਹੇ ਚ ਵ- ਡੈਡੀ ਗਾਲਾਂ ਕੱਢਣ ਡਿਆ ਸੀ, ਠੀਕ ਹੈ ਨਾ?
ਉਹ ਘਰ ਸੱਦ ਕੇ ਮਾਰਿਆ ਤੁਸੀਂ।
ਬਾਹਰ ਰੌਲਾ ਪੈਂਦਾ, ਮੰਮਾ ਪਤਾ ਲੱਗਣਾ ਸੀ ਘਰ ਹੀ ਸੱਦ ਕੇ ਮਾਰਿਆ।
ਉਹ ਤੇ ਹੁਣ ਜਿਹੜੇ ਛੱਡਣ ਆਏ ਉਹ ਕੌਣ ਸੀ ਮੁੰਡੇ ਚਾਰ ਪੰਜ ਜਣੇ?
ਨਹੀਂ, ਮੇਰੀ ਪਹਿਲਾਂ ਗੱਲ ਸੁਣ।
ਇੱਕ ਤੇ ਤੂੰ ਆ।
ਤੇਰੇ ਨਾਲ ਕੌਣ ਕੌਣ ਆਇਆ?
ਦੋ ਜਣੇ ਗਏ ਇੱਥੋਂ,
ਉਹ ਕੌਣ ਸੀ?
ਕੌਣ ਕੌਣ ਆਇਆ?
ਘੁੱਗੀ ਦੇ ਡਰਾਈਵਰ।
ਉਹ ਕਿੱਥੋਂ ਦੇ ਆ?
ਡਰਾਈਵਰ ਕਿਹੜਾ? ਉਹਨਾਂ ਨੇ ਮਾਰਿਆ ਨਾਲ?
ਨਹੀਂ ਨਹੀਂ, ਉਹਨੇ ਨਹੀਂ ਮਾਰਿਆ, ਸਹੁੰ ਲੱਗੀ।
ਤੁਹਾਡੇ ਪਿੰਡ ਦੇ ਹੀ ਆ?
ਤੁਸੀਂ ਤਿੰਨਾਂ ਨੇ ਮਾਰਿਆ ਹਨਾ? ਤੇਰੇ ਡੈਡੀ ਨੇ, ਤੂੰ
ਨਹੀਂ ਨਹੀਂ, ਡੈਡੀ ਨੇ ਮਾਰਿਆ ਇਕੱਲੇ ਨੇ, ਡੈਡੀ ਨੇ ਮਾਰਿਆ।
ਡੈਡੀ ਤੇਰਾ ਯਾਰ ਕਿਰਚ ਮਾਰਨ ਜੋਗਾ ਹੈ ਨਹੀਂ ਭਾਜੀ, ਸਿਆਣਾ ਬੰਦੇ ਨੇ ਕਿਰਚ।
ਹੈਂ?
ਮੇਰੀ ਗੱਲ ਮੇਰੀ ਗੱਲ ਸੁਣ, ਡੈਡੀ ਨੇ ਮਾਰਿਆ, ਸਹੁੰ ਲੱਗੇ ਜਿਹਦੀ ਮਰਜ਼ੀ
ਤੇ ਤੈਨੂੰ ਪਤਾ ਸਾਰਾ ਕੁਝ ਹੀ ਆ।
ਮੈਂ ਤੇ ਘਰੇ ਮੈਨੂੰ ਤੇ
ਪਾ ਦੋ, ਜਿਹਦੀ ਮਰਜ਼ੀ ਸਹੁੰ ਪਾ
ਹੈਂ?
ਜਿਨ੍ਹਾਂ ਦੇ ਵਿੱਚ
ਦੋ।
ਪੱਕੀ ਗੱਲ ਆ?
ਮੈਂ ਕਹਿੰਦਾ ਵੀ ਮੇਰੀ ਧੀ ਪੁੱਤਰਾਂ ਲੱਗਾ।
ਕਿੱਥੇ ਮਿਲੂ ਹੁਣ ਡੈਡੀ ਤੇਰਾ?
ਮੈਂ ਨੰਬਰ ਦੇਣਾ, ਲਿਖੋ ਨੰਬਰ।
ਨੰਬਰ ਨਾ ਮੈਨੂੰ ਦੱਸ, ਹੈ ਕਿੱਥੇ ਉਹ?
ਉਹ ਭੱਜ ਗਿਆ, ਜਾਂਦਾ, ਜੋ ਮਰਜ਼ੀ ਕਰ ਲਾ, ਮੈਂ
ਹੈ ਕਿੱਥੇ ਡੈਡੀ?
ਕਿੱਥੇ ਭੱਜੂਗਾ?
ਨਹੀਂ ਆਉਣਾ।
ਕਿੱਥੇ ਹੈ ਕਿੱਥੇ?
ਨੰਬਰ ਲਿਖੋ, ਨੰਬਰ ਤੇ ਲਿਖੋ।
ਮੈਨੂੰ ਨੰਬਰ ਨਹੀਂ ਚਾਹੀਦਾ, ਨੰਬਰ ਆਪੇ ਇਹਨਾਂ ਨੇ ਆਵੇ ਲੋਕੇਸ਼ਨ ਲਾ ਲੈਣੀ ਆ।
ਠੀਕ ਹੈ, ਠੀਕ।
ਅਫਸਰ ਬੈਠੇ ਆ ਨਾ, ਅਫਸਰਾਂ ਨੇ ਲਾ ਲੈਣੀ ਆਪੇ ਹੀ
ਨਹੀਂ, ਮੈਂ ਤੇ ਉਹਨਾਂ ਲਾਉਣੀ ਸਾਨੂੰ ਨੂੰ ਲੱਗੀ ਉਹਨਾਂ
ਨੰਬਰ ਦੇ ਡੈਡੀ ਆਪਣਾ।
ਜਿਹੜੇ ਆਉਂਦੇ ਆ।
ਫੋਨ ਨਹੀਂ ਆਇਆ।
ਨੰਬਰ ਨੋਟ ਕਰ ਜਿਹੜੇ। ਕਿੱਥੇ ਹੋਊਗਾ, ਕਿੱਥੇ ਵੈਸੇ ਇੱਥੇ?
ਭੱਜ ਗਿਆ
ਉਹ ਕਿੱਥੇ ਹੋਏਗਾ ਤੇਰੇ ਅੰਦਾਜ਼ੇ ਨਾਲ?
ਤੇਰਾ ਘਰ ਕਿੱਥੇ ਕਿਤੇ ਆ?
ਹੈ, ਚਰਚ ਲੱਗੇ।
ਕਿਹੜੀ ਚਰਚ?
ਚਰਚ ਲੱਗੇ।
ਕਿਹੜੀ ਚਰਚ?
ਆ ਚੰਗੀ।
ਆਹ ਕਹਿਣਾ।
ਚੰਗੀ ਚਰਚ।
ਹਾਂਜੀ, ਨੰਬਰ ਲਿਖੋ ਡੈਡੀ ਦਾ।
ਉਹ ਰਿਸ਼ਤੇ ਰੁਸ਼ਤੇਦਾਰਾਂ ਕੋ ਦੱਸਦੇ ਕਿੱਥੇ ਹੋਏਗਾ।
ਸਚਿਨ ਨੌਜਵਾਨ ਜਿਸ ਨੂੰ ਕਿ ਅ, ਰਸਤੇ 'ਚ ਜਦ ਆਪਣੇ ਵਾਪਸ ਘਰ ਅ, ਜਾ ਰਿਹਾ ਸੀ ਸ਼ਾਮ ਨੂੰ ਡਿਊਟੀ ਕਰਕੇ, ਤਾਂ ਉਸਦੇ ਕੁਝ ਦੋਸਤਾਂ ਨੇ ਚ- ਜਿਹੜਾ ਉਹਨੂੰ ਫੋਨ ਕੀਤਾ ਕਿ ਤੂੰ ਪਿੰਡ ਝੱਗੀ ਪੰਨਵਾ ਆ ਜਾ ਅਤੇ ਉਹ।
ਉਹ ਕਰ ਲਓ ਯਾਰ ਭਾਈ, ਬਾਟ ਸਾਹਿਬ ਕਰ ਲਓ ਬਾਤ।
ਇਹ ਕਰਨ ਦੇ ਜੇ ਵੈਰੀਫਾਈ ਹੋਣਾ।
ਇਹ ਨਹੀਂ ਨਾ ਪਤਾ ਵੀ ਕਿੱਦਾਂ ਮਰਿਆ, ਕੀ ਹੋਇਆ।
ਇਹ ਡੇਰਾ ਬਾਬਾ ਨਾਨਕ ਤੋਂ ਸਚਿਨ।
ਕੀ ਮੁੰਡਾ ਮੁੰਡੇ ਦਾ ਨਾਂ ਕੀ ਹੈ?
ਕੀ ਕਰਕੇ ਚੰਗੀ ਵਾਲਿਆਂ ਨੇ ਫੋਨ ਕੀਤਾ ਵੀ ਸਾਡੇ ਘਰ ਆ। ਉੱਥੇ ਇਹਨਾਂ ਦੀ ਪਤਾ ਨਹੀਂ ਕੀ ਗੱਲਬਾਤ ਹੋ ਗਈ, ਇਹਨਾਂ ਨੇ ਉਹਦੇ ਛੁਰੀਆਂ ਛਰੀਆਂ ਮਾਰਤੀਆਂ ਜੇ। ਉਸ ਤੋਂ ਬਾਅਦ ਇਹ ਆਪ ਹੀ ਅੰਮ੍ਰਿਤਸਰ।
ਜੇ ਸਾਡੇ ਬੰਦੇ ਨਾ ਨਾ ਇਹਨਾਂ ਨੇ ਕ- ਕਾਤਲ ਫੜੇ ਤੇ ਅਸੀਂ ਉੱਥੇ ਧਰਨਾ ਵੀ ਲਾਵਾਂਗੇ।
ਪਾ ਵਿੱਚ ਥੋੜਾ ਜਿਹਾ ਪਰਾਂ।
ਇਸੇ ਤਰ੍ਹਾਂ ਅਸੀਂ ਸਾਰੇ ਜਾਵਾਂਗੇ, ਲਾਜ ਰੱਖਾਂਗੇ ਉੱਥੇ।
ਇੱਕ ਮਿੰਟ ਇਹ ਬੀਬੀ, ਇਹ ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਬਾਂਹ ਖੜੀ ਕਰੋ, ਫਿਰ ਸੁਣਦੇ ਗੱਲ ਤੁਹਾਡੀ।
ਆਹ ਵੇਖੋ ਪੁਲਿਸ ਦਾ ਬਿਹੇਵੀਅਰ ਵੇਖੋ ਇੱਕ ਲੇਡੀਜ਼ ਨੂੰ।
ਅਰਕਾਂ ਵਿੰਗੀਆਂ ਨਹੀਂ ਕਰਨੀਆਂ, ਤਾਂ ਨੂੰ ਕਰੋ।
ਅਸੀਂ ਰੋਂਦੇ ਧਰਨਾ ਲਾਵਾਂਗੇ, ਸਾਡਾ ਬੱਚਾ ਗਿਆ ਵਾ, ਸਾਡਾ ਨੌਜਵਾਨ ਗਿਆ ਈ।
ਸਾਰਿਆ
ਹਾਂਜੀ, ਮੇਰੇ ਚਾਚੇ ਦਾ ਮੁੰਡਾ ਹੈ।
ਆਹੋ, ਆ ਲੈ ਸ਼ਾਟ ਲੈ, ਆ ਸ਼ਾਟ ਲੈ ਲਾ।
ਹਾਂਜੀ।
ਵਿੱਚ ਆ ਗਿਆ। ਉਹ ਅੱਗੋਂ ਲੈ ਲਾ ਪੁਲਿਸ ਵਾਲਾ, ਉਹ ਲੈ ਸ਼ਾਟ ਕਲੋਈ ਲੈ। ਹੈਲੋ, ਹਾਂਜੀ ਹਾਂਜੀ, ਉਹ ਨਾ ਇੱਥੇ ਧਰਮਕੋਟ ਕਤਲ ਹੋ ਗਿਆ ਵਾ। ਨਹੀਂ ਨਹੀਂ, ਉਹ ਯਾਨੀ ਕਹਿੰਦਾ ਮੈਂ ਠੀਕ ਨਹੀਂ ਸੀਗਾ, ਰਹਿਣ ਤੋਂ ਮੈਨੂੰ ਠੰਡ ਲੱਗਣ ਡਈ ਆ, ਤੇ ਫਿਰ ਮੈਂ ਕਿਹਾ ਦਵਾਈ ਖਾ ਕੇ ਸੋ।
ਅ, ਅ, ਗੁਰਦਾਸਪੁਰ ਤੋਂ ਡਿਊਟੀ ਕਰਕੇ ਵਾਪਸ ਆਉਣ ਡਿਆ ਸੀ, ਇਹਨਾਂ ਰਾਹ 'ਚ ਚੰਗੀ ਵਾਲਿਆਂ ਨੇ, ਹਾਂਜੀ, ਇਲੈਕਸ਼ਨ ਡਿਊਟੀ ਸੀ, ਤੇ ਚੰਗੀ ਵਾਲੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਫੋਨ ਕੀਤਾ।
ਇਹ ਇਲੈਕਸ਼ਨ ਡਿਊਟੀ ਸੀ। ਹੂੰ।
ਮੈਨੂੰ ਉਹਨਾਂ ਦੇ ਨਾਂ ਦਾ ਤਾਂ ਨਹੀਂ ਪਤਾ, ਚਲੋ ਉਹਨਾਂ ਫੋਨ ਕੀਤਾ, ਇਹ ਸਿੱਧਾ ਹੀ ਉੱਥੇ ਚਲ ਗਿਆ ਵੀ ਆਪਾਂ ਰੋਟੀ ਪਾਣੀ ਇੱਥੇ ਖਾਵਾਂਗੇ, ਤੇ ਉਹਨਾਂ ਦੇ ਸਾਰੇ ਘਰ ਦੇ ਜੀਆਂ ਨੇ ਰਲ ਕੇ ਸਾਡੇ ਬੱਚੇ ਨੂੰ ਮਾਰ ਸੁੱਟਿਆ।
ਕੌਣ ਨੇ ਉਹ ਭੈਣ ਜੀ?
ਪਤਾ ਨਹੀਂ।
ਨਹੀਂ, ਉਹ ਤੁਹਾਡੇ ਬੇਟੇ ਦੇ ਦੋਸਤ ਨੇ?
ਹਾਂਜੀ, ਦੋਸਤ ਹੀ।
ਬੇਟੇ ਦੋਸਤਾਂ ਬਣਾਇਆ। ਅੱਛਾ ਜੀ।
ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਾ ਵੀ ਉਹਦੀ?
ਸਾਨੂੰ ਤੇ ਮਨੇਰੇ ਫੋਨ ਗਿਆ ਵਾ।
ਸਾਢੇ ਸਾਢੇ ਬਾਰਾਂ ਵਜੇ ਫੋਨ ਆਇਆ ਜੇ ਰਾਤ।
ਸਾਢੇ ਬਾਰਾਂ ਵਜੇ ਫੋਨ ਕੀਤਾ, ਆਂਦੇ
ਤੁਹਾਨੂੰ ਉਹ ਫਿਰ ਕਿੱਥੋਂ ਮਿਲਿਆ?
ਗੁਰੂ ਨਾਨਕ
ਸੱਚੀ।
ਹਾਂਜੀ, ਹਸਪੀਟਲ ਲੈ ਗਏ, ਉਹੀ ਚੁ- ਆਪ ਹੀ ਚੁੱਕ ਕੇ ਲੈ ਗਏ, ਉਹਦੇ ਕੱਪੜੇ ਵੀ ਉਹਨਾਂ ਪਾਏ ਸੀ।
ਹਸਪਤਾਲ ਇਹਨਾਂ ਖੜਿਆ ਵਾ, ਪਰ ਮਿਲਿਆ ਨਹੀਂ ਸਾਨੂੰ। ਸਾਨੂੰ ਅਜੇ ਤੱਕ ਨਹੀਂ ਮਿਲਿਆ ਜੇ ਉਹ।
ਆਪੇ ਮਾਰ ਕੇ ਆਪੇ ਛੱਡ ਆਏ ਨੇ।
ਉਹ ਨੌਜਵਾਨ ਪਹਿਲਾਂ ਵੀ ਕਦੀ ਤੁਹਾਡੇ ਘਰ ਆਏ?
ਹਾਂਜੀ।
ਪਹਿਲਾਂ ਵੀ ਉਹ ਮੁੰਡੇ ਆਉਂਦੇ ਸੀ ਤੁਹਾਡੇ ਘਰ?
ਨਹੀਂ ਆਏ।
ਨਹੀਂ, ਸਾਡੇ ਘਰ ਨਹੀਂ ਸੀ ਆਏ।
ਤੁਹਾਨੂੰ ਪਤਾ ਕਿਹੜੇ ਮੁੰਡੇ?
ਇਹ ਡੇਰਾ ਬਾਬਾ ਨਾਨਕ ਤੋਂ ਡਿਊਟੀ।
ਕੀ ਮੁੰਡਾ ਮੁੰਡੇ ਦਾ ਨਾਂ ਕੀ ਆ ਤੇ ਕਿਹੜੇ ਮਹਿਕਮੇ ਸੀਗੇ?
ਸਚਿਨ। ਇਹ ਪੀ ਡਬਲਯੂ ਡੀ ਮਹਿਕਮੇ ਇਹ ਡੇਰੇ ਤੋਂ ਆਉਂਦਾ ਸੀ ਡਿਊਟੀ ਕਰਕੇ, ਚੰਗੀ ਵਾਲਿਆਂ ਨੇ ਫੋਨ ਕੀਤਾ ਵੀ ਸਾਡੇ ਘਰ ਆ।
ਤਾਂ ਕੀ ਗੱਲ ਹੋਈ ਸਾਰੀ?
ਉੱਥੇ ਇਹਨਾਂ ਦੀ ਪਤਾ ਨਹੀਂ ਕੀ ਗੱਲਬਾਤ ਹੋ ਗਈ, ਇਹਨਾਂ ਨੇ ਉਹਦੇ ਛੁਰੀਆਂ ਛਰੀਆਂ ਮਾਰਤੀਆਂ ਜੇ। ਉਸ ਤੋਂ ਬਾਅਦ ਇਹ ਆਪ ਹੀ ਅੰਮ੍ਰਿਤਸਰ ਲੈ ਗਏ ਆ। ਉਹ ਸਾਢੇ ਬਾਰਾਂ ਵਜੇ ਸਾਨੂੰ ਫੋਨ ਆਇਆ ਵਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ। ਉੱਥੇ ਡੈੱਡ ਬੋਡੀ ਵੀ ਨਹੀਂ ਸਾਨੂੰ ਵਿਖੀ ਜੇ, ਅੱਜ ਤੱਕ ਨਹੀਂ ਵਿਖੀ ਜੇ। ਕੱਲ੍ਹ ਦਾ ਛੇ ਸੱਤ ਵਜੇ ਦਾ ਆਇਆ ਜੇ।
ਉਹ ਵੀ ਇਹਨਾਂ ਮਿੰਟੋ ਮਿੰਟ ਡੈਡ ਹਾਊਸ ਚ ਭੇਜਤੀ, ਜੋ ਕਰਤਾ ਜੇ ਕਰਤਾ।
ਐਸਐਚਓ ਕੋਈ ਐਸਐਚਓ ਨੇ ਤਾਂ ਸੁਣਵਾਈ ਨਹੀਂ ਕੀਤੀ ਉਹਨਾਂ ਬਾਅਦ ਚ।
ਜੇ ਸਵੇਰ ਦਾ ਪੰਜ ਵਜੇ ਦਾ ਇੱਥੇ ਬੁਲਾਇਆ ਜੇ, ਐਸਐਚਓ ਕਦੀ ਕਹਿੰਦਾ ਮੈਂ ਉਹਦਾ ਨਾਂ ਨਹੀਂ ਲਿਖਣਾ, ਕਦੀ ਉਹਦਾ ਨਹੀਂ ਲਿਖਣਾ ਜੇ।
ਇਹ ਐਸਐਚਓ ਕਹਿਣ ਡਿਆ ਵਾ।
ਤੁਸੀਂ ਬਾ- ਨਾਂ ਦੱਸੇ ਉਹਨਾਂ ਨੂੰ ਜਿਹੜੇ ਮੁੰਡੇ?
ਦੱਸੇ ਸਵੇਰ ਦੇ ਪੰਜ ਵਜੇ ਦੀ ਲਿਸਟ ਕਦੀ ਉਧਰਲੇ ਕਮਰੇ 'ਚ ਵੜ
ਹਾਂਜੀ, ਉਹਨਾਂ ਦੇ ਸਾਰੇ ਘਰ ਦੇ ਪਰਿਵਾਰ ਹੀ ਆ।
ਕੌਣ ਨੇ ਮੁੰਡੇ,
ਜਾਂਦੇ ਆ।
ਕੋਈ ਸਰ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਇਹਨਾਂ ਦੀ?
ਕੀ ਕੀ ਨਾਂ?
ਨਹੀਂ, ਕੋਈ ਨਹੀਂ ਆ।
ਕੋਈ ਨਹੀਂ ਹੈਗੀ ਜੀ, ਕੋਈ ਨਹੀਂ।
ਨਹੀਂ, ਮੈਂ ਕਿਹਾ ਕੀ ਨਾਂ ਆ ਮੁੰਡਿਆਂ ਅਹ ਜਿਹੜੇ ਮੁੰਡਿਆਂ ਦਾ ਤੁਸੀਂ ਦੱਸਿਆ, ਕੌਣ, ਕੀ ਨਾਂ ਦੱਸਿਆ ਉਹਨਾਂ ਦਾ?
ਇੱਕ ਦੋ ਲਿਖਾਏ ਜੇ, ਹੁਣ ਗਿਆ ਵਾ ਫਿਰ ਚੱਕਰ ਮਾਰ ਕੇ ਆ ਗਿਆ ਜੇ, ਹੁਣ ਗਿਆ ਜੇ।
ਨਹੀਂ, ਮੁੰਡੇ ਕਿਹੜੇ ਨੇ, ਕੀ ਨਾਂ ਲਿਖਾਇਆ ਤੁਹਾਂ?
ਨਹੀਂ, ਇੱਥੋਂ ਵਾਲੀ ਪੁਲਿਸ
ਇੱਕ ਮਿੰਟ, ਕੀ ਕੀ ਨਾਂ ਸੀ ਇਹਨਾਂ ਦੇ? ਸੁਨੀਲ, ਸੁਨੀਲ ਜੇ,
ਭਾਜੀ ਆ ਜਾਓ ਅੱਗੇ,
ਇਹ ਲੈ ਉਹਦੇ ਫਾਦਰ ਸਾਹਿਬ ਨਾਲ।
ਆ ਆ ਜਾਓ ਅੱਗੇ ਆ ਜਾਓ। ਹਾਂਜੀ,
ਸੁਨੀਲ ਉਹਦੇ ਫਾਦਰ ਸਾਹਿਬ ਹੈ ਨਾਲ।
ਹਾਂਜੀ,
ਅੱਛਾ,
ਕਿੱਥੋਂ ਦੇ ਨੇ ਉਹ?
ਇਹ ਝੰਗੀ ਪਿੰਡ ਦੇ ਨਾਲ ਹੀ ਅਗਲਾ ਪਿੰਡ ਹੈ, ਕੋਈ ਪਤਾ ਨਹੀਂ ਛੋਟਾ ਜਿਹਾ।
ਇੱਥੋਂ ਵਾਲਾ ਪੁਲਿਸ ਪ੍ਰਸ਼ਾਸਨ ਜਿਹੜਾ ਤੁਹਾਨੂੰ ਕੀ ਕਹਿ ਰਿਹਾ?
ਸ਼ੋਟ ਲਾਇਆ।
ਸਾਨੂੰ ਤੰਗ ਪਰੇਸ਼ਾਨੀ ਕਰਨ ਡਿਆ ਜੀ ਕੱਲ ਦਾ, ਕੋਈ ਨਿਆਂ ਹੀ ਨਹੀਂ ਹੈਗਾ, ਕੋਈ ਸੁਣਾਈ ਨਹੀਂ, ਇੱਕ
ਕੱਲ ਕੱਲ
ਨਹੀਂ ਭਾਜੀ,
ਪੈਸੇ ਦੀ ਸੁਣਾਈ ਨਹੀਂ।
ਕਦੋਂ ਕਿੰਨੇ ਕੁ ਵਜੇ ਮੌਤ ਹੋਈ ਹੈ?
ਰਾਤੀ ਸਰ ਅਸੀਂ ਮੇਰੇ ਖਿਆਲ ਤਾਂ ਲਾਸ਼ ਦੇ ਲਾਗੇ ਤਰਸਦੇ ਰਹੇ, ਤੜਫਦੇ ਰਹੇ ਆ ਵੇਖਣ ਨੂੰ। ਸਾਢੇ ਬਾਰਾਂ ਵਜੇ ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ ਤੇ ਫੇਰ ਕਿਤੇ ਜਾ ਕੇ ਪੁਲਿਸ ਡੇਰੇ ਤੋਂ ਗਈ ਆ।
ਮੁੰਡਾ ਵਿਆਹ
ਅਦਰਵਾਈਜ਼ ਇੱਥੇ ਮੁੰਡਾ ਸਾਡਾ ਰਿਪੋਰਟ ਲਿਖਾਉਣ ਆਇਆ ਚੌਂਕੀ, ਸਾਡਾ ਛੋਟਾ ਮੁੰਡਾ ਨਿੱਕਾ ਆਇਆ ਸੀਗਾ, ਇਹਨਾਂ ਦੀ ਕਿਸੇ ਨੇ ਸੁਣੀ ਨਹੀਂ ਤੇ ਕਹਿੰਦੇ ਕੀ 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 ਸਾਡੇ ਕੋਲ ਕੀ ਸਬੂਤ ਹੈ,
ਨਹੀਂ ਕੁਮਾਰਾ ਜੀ।
ਇਹ ਕਤਲ ਹੋਣ ਦਾ ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਸਾਡੇ ਨੂੰ ਪਤਾ ਹੀ ਨਹੀਂ ਕਿੱਥੇ ਹੋਇਆ, ਕਿਸ ਤਰ੍ਹਾਂ ਹੋਇਆ।
ਤੇ ਤੁਹਾਨੂੰ ਕੀ ਲੱਗਦਾ ਕਿ ਰੰਜਿਸ਼ ਦਾ ਤੇ ਆ ਜਾਂ ਜ- ਅਹ ਕੋਈ ਅਹ, ਸਾਜ਼ਿਸ਼ ਅਹ, ਤਹਿਤ ਮਾਰ?
ਇਹਨਾਂ ਦੀ ਸਰ ਗੱਲ, ਮੁੰਡਾ ਬੜਾ ਵਧੀਆ ਆ, ਨੌਕਰੀ ਕਰਨ ਡਿਆ, ਪੀ ਡਬਲਯੂ ਡੀ ਚ ਮੁਲਾਜ਼ਮ ਆ, ਇੱਥੇ ਡਿਊਟੀ ਉਹਦੀ ਡੇਰਾ ਬਾਬਾ ਨਾਨਕ। ਉੱਥੋਂ ਕਰਨ ਤੋਂ ਬਾਅਦ ਇਹਨਾਂ ਨੇ ਫੋਨ ਕੀਤਾ, ਇਹਨੂੰ ਸੱਦਿਆ ਸੁਨੀਲ ਨੇ, ਇਹਨੇ ਘਰ ਸੱਦ ਕੇ ਫਿਰ ਇਹਨੂੰ ਮਾਰਿਆ ਗਿਆ, ਆਪਣੀ ਪਲੈਨਿੰਗ ਦੇ ਨਾਲ ਮਾਰਿਆ ਗਿਆ।
ਯਾਰ ਦੋਸਤ ਨੇ?
ਹਾਂਜੀ, ਸੁਨੀਲ ਮੈਨੂੰ ਇਹ ਸੁਣਨ ਚ ਆਇਆ ਵੀ ਕਹਿੰਦੇ ਇਕੱਠੇ ਪੜ੍ਹਦੇ ਰਹੇ ਆ।
ਉਹ ਵੀ ਇਹ ਦੱਸਦਾ, ਐਸਐਚਓ ਦੱਸਦਾ ਉਹਨਾਂ ਨੂੰ ਕਿਸੇ ਨੂੰ ਪਤਾ ਜੇ।
ਉਹ ਵੀ ਇਹ ਦੱਸਦਾ, ਜਦ ਕਿ ਅਸੀਂ ਕਦੀ ਉਹਨੂੰ ਵੇਖਿਆ ਨਹੀਂ, ਸਾਡਾ ਭਰਾ ਉਹ, ਅਸੀਂ ਉਹਨੂੰ ਕਦੀ ਵੇਖਿਆ ਹੀ ਨਹੀਂ ਉਹਦੇ ਨਾਲ, ਉਹਦੀ ਮਾਂ ਨੂੰ ਨਹੀਂ ਪਤਾ। ਉਹ ਉਹਨੂੰ ਪੁੱਛਿਆ ਵੀ ਤੈਨੂੰ ਘਰ ਦਾ ਪਤਾ ਸੱਚਨ ਦੇ? ਕਹਿੰਦੇ ਮੈਨੂੰ ਘਰ ਦਾ ਵੀ ਨਹੀਂ ਪਤਾ। ਦੱਸੋ ਇਹ ਕਿਸੇ ਦਾ ਸੱਜਣ ਹੈ ਜੀ?
ਡਿਊਟੀ ਤੋਂ ਜਦੋਂ ਆਇਆ ਘਰੋਂ ਹੋ ਕੇ ਵਾਪਸ ਆਇਆ?
ਨਾ,
ਨਹੀਂ, ਨਹੀਂ, ਸਿੱਧਾ।
ਨਹੀਂ ਨਹੀਂ, ਇੱਥੋਂ ਹੀ ਚੱਲ ਗਿਆ ਜੇ,
ਸਿੱਧਾ ਗਿਆ, ਸਿੱਧਾ ਗਿਆ।
ਅੱਛਾ,
ਇਹ ਸੱਦੀਆਂ ਗੱਲਾਂ ਨੇ ਜਿਹੜੀਆਂ ਗੱਲਾਂ ਦਾ ਇਹ ਪਰਦਾ ਪਾਉਂਦੇ ਨੇ।
ਤੁਹਾਨੂੰ
ਜਿਹੜਾ ਸੁਨੀਲ ਆ ਉਹਦੀ ਘਰ ਦੀ ਸਿੱਧਾ ਸਿੱਧਾ ਕਰੇ ਧੰਦਾ ਕਰਦੀ ਆ, ਸਾਫ਼ ਸਪਸ਼ਟ ਜਿੱਥੋਂ
ਨਹੀਂ ਪੁਲਿਸ ਕੀ ਕਹਿ ਰਹੀ ਆ?
ਹੂੰ ਹੂੰ
ਇਹ ਗੱਲਬਾਤ ਹੋਈ ਆ। ਉਹਨਾਂ ਨੇ ਅੱਗੇ ਵੀ ਕਤਲ ਕੀਤਾ, ਰਤਾ ਸ਼ਰਤ ਦਾ ਬੰਦਾ ਇਹਨਾਂ ਨੇ ਅੱਗੇ ਵੀ ਮਾਰਿਆ,
ਹੂੰ
ਉਹਦੀ ਵੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਹੋਈ ਤੇ ਨਾ ਇਹਨਾਂ ਨੂੰ ਫੜਿਆ। ਸਿੱਧੀਆਂ ਗੱਲਾਂ ਸਾਡੇ ਕੋਲ ਸੱਚ ਕਹਿੰਦੇ ਜੀ ਅਸੀਂ ਨਹੀਂ ਰਿਪੋਰਟ ਕਰਨੀ।
ਨਹੀਂ, ਪੁਲਿਸ ਤੁਹਾਨੂੰ ਸਿੱਧੇ ਲਫ਼ਜ਼ਾਂ 'ਚ ਕੀ ਕਹਿ ਰਹੀ ਹੈ?
ਹੁਣ ਕੀਤੀ ਜੇ, ਉਹ ਵੀ ਮੈਂ ਆਪਣੀ ਜਦੋ ਜਹਿਦ ਨਾਲ ਮੌਕੇ ਦਾ ਬੰਦਾ ਲੱਭਿਆ, ਬੜੀ ਮੇ ਪਿੰਡ ਸਾਰਾ ਮੇਰੇ ਦੁਆਲੇ ਹੋ ਗਿਆ, ਤੂੰ ਸਾਡਾ ਮੁੰਡਾ ਕਿੱਦਾਂ ਲੈਣ ਆ ਗਿਆ।
ਚੰਗੀ
ਹੁਣ ਲੈ ਕੇ ਆ ਮੈਂ ਹੱਥ ਜੋੜ ਕੇ ਪੈਰੀ ਪੈ ਕੇ ਤਰੋ ਕੇ, ਸਾਡੇ ਬੱਚੇ ਦਾ ਨਿਆੜੀ ਲਾਸ਼ ਰੁਲੰਡੀ ਸਾਡੀ, ਇਹ ਸਾਡੀ ਸੁਣਵਾਈ ਨਹੀਂ ਕਰਨ ਦੇ, ਉੱਥੇ ਸਾਡੀ ਲਾਸ਼ ਰੁਲੰਡੀ ਆ, ਬੀਬੀਆਂ ਸਾਡੀਆਂ ਵੱਖਰੀਆਂ ਰੋਂਦੀਆਂ ਫਿਰਦੀਆਂ, ਤੁਸੀਂ ਸਾਨੂੰ ਕੀ ਨਿਆਂ ਦੇਂਦੇ ਜੀ?
ਹੁਣ ਸਾਨੂੰ ਪੁਲਿਸ ਨੇ ਕੋਈ ਭਰੋਸਾ ਦਵਾਇਆ?
ਹੁਣ ਭਰੋਸਾ ਉਸ ਉਹ ਵੀ ਮੇਰਾ ਇਹੀ ਕੀਤਾ ਨਾ, ਮੁੰਡੇ ਨੂੰ ਲਿਆਂਦਾ, ਬਿਆਨ ਦਵਾਏ ਉਹਦੇ, ਫੇਰ ਇਹਨਾਂ ਨੇ ਉਹਦੇ ਕਾਰਵਾਈ ਕੀਤੀ।
ਅੱਛਾ।
ਹੁਣ ਜਾ ਕੇ ਛਾਪਾ ਮਾਰ ਕੇ ਉਹ ਵੀ ਇੱਕ ਦਿਖਾਵਾ, ਖਾਲੀ ਘਰ ਆ, ਕੋਈ ਨਹੀਂ ਹੈਗਾ,
ਖਾਲੀ ਘਰ ਜੇ।
ਤੁਹਾਨੂੰ ਤਸੱਲੀ ਨਹੀਂ ਪੁਲਿਸ ਦੇ
ਸਾਨੂੰ ਨਹੀਂ ਹੋਈ ਜੀ,
ਨਹੀਂ ਹੈਗੀ, ਨਹੀਂ ਹੈਗੀ ਜੀ, ਨਹੀਂ
ਪੁਲਿਸ ਦੀ ਕਾਰਵਾਈ?
ਨਹੀਂ ਹੋਈ।
ਜੀ, ਨਹੀਂ।
ਸਿੱਧੀ ਸਿੱਧੀ ਗੱਲ ਆ। ਸਾਡੇ ਤੇ ਭਾਵੇਂ ਉਲਟਾ ਸਾਡੇ ਤੇ ਪਰਚਾ ਕਰਦੇ ਰੰਜਿਸ਼ ਰੱਖੇ, ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਸਾਨੂੰ ਡਰ ਨਹੀਂ, ਕੋਈ ਖੌਫ ਨਹੀਂ।
ਉਹ ਕਹੀ ਜਾਂਦੇ ਤੁਹਾਡੇ ਕੋਲ ਕੋਈ ਸਬੂਤ ਹੈ ਤੇ ਦੱਸ ਦਿਓ, ਅਸੀਂ ਕਰਦੇ ਆ।
ਸਾਡਾ ਬੱਚਾ ਗਿਆ ਵਾ, ਜੋ ਸੱਚੀਆਂ ਗੱਲਾਂ ਹੀ ਕਵਾਂਗੇ, ਅੱਜ ਵੀ ਕਵਾਂਗੇ, ਕੱਲ ਫੇਰ ਮੀਡੀਆ ਬੁਲਾਵਾਂਗੇ ਆਪਾਂ।
ਇਹ ਨਾ ਜੀ ਸਚਿਨ ਤੇ ਸੁਨੀਲ ਆਪਸ ਵਿੱਚ ਯਾਰ ਦੋਸਤ ਸੀਗੇ, ਆਪਸ ਵਿੱਚ ਯਾਰ ਦੋਸਤ ਸੀਗੇ ਤੇ ਇਹਨਾਂ ਪਹਿਲੋਂ ਆਪ ਇਕੱਠਿਆਂ ਬੈਠਿਆਂ ਕਿਤੇ ਦਾਰੂ ਦੂਰੂ ਪੀਤੀ ਆ। ਦਾਰੂ ਪੀ ਕੇ ਤੇ ਆਪਣੇ ਘਰ ਆ ਗਿਆ ਸਚਿਨ ਤੇ ਸੁਨੀਲ। ਸਚਿਨ ਜਿਹੜਾ ਇਹ ਹੈਗਾ ਜੀ ਧਰਮਕੋਟ ਪੱਤਨ ਦਾ, ਤੇ ਜਿਹੜਾ ਆਪਣਾ ਸੁਨੀਲ ਆ ਇਹ ਹੈਗਾ ਵਾ, ਅਹ, ਤਲਵੰਡੀ ਹਿੰਦੂਆਂ ਪੱਤੀ ਦਾ। ਇਹਨਾਂ ਰਮਦਾਸੋਂ ਸ਼ਰਾਬ ਪੀਤੀ, ਜਿੱਥੋਂ ਸਾਨੂੰ ਪਤਾ ਲੱਗਾ ਮੁੜ ਕੇ ਘਰ ਆ ਕੇ ਸ਼ਰਾਬ ਪੀਤੀ। ਇਹਨਾਂ ਦੀ ਆਪਸ ਵਿੱਚ ਬਹਿਸ ਬਸਾਈਆ ਕੋਈ ਹੋਈ ਆ। ਬਹਿਸ ਬਸਾਈਆ ਹੋਣ ਤੋਂ ਬਾਅਦ ਇਹ ਜਦੋਂ ਘਰੋਂ ਅਹ ਵਾਪਸ ਨਹੀਂ ਗਿਆ, ਇਹਦੀ ਮਗਰ ਮਾਤਾ ਵੀ ਆਈ ਆ ਪਤਾ ਲੈਣ ਵੀ ਗਿਆਰਾਂ ਵੱਜ ਗਏ ਆ, ਮੈਂ ਪਤਾ ਕਰਾਂ ਕਿਉਂ ਨਹੀਂ ਆਇਆ। ਇਹ ਜਦੋਂ ਤੂੰ ਤੂੰ ਮੈਂ ਮੈਂ ਕਰਨ ਡਏ ਆ ਤੇ ਇਹਦੀ ਮਾਤਾ ਮੁੰਡੇ ਨੂੰ ਬਾਹੋਂ ਫੜ ਕੇ ਲੱਗੀ ਬਾਹਰ ਲਿਆਉਣ, ਤੇ ਉਹਨੇ ਸਚਿਨ ਨੇ, ਸੁਨੀਲ ਨੇ ਤੇ ਯਾਰ ਨੇ ਸਚਿਨ ਦੀ ਬਾਂਹ ਫੜ ਲਈ ਆ, ਇਹਦੇ ਪਿਓ ਨੇ ਢਿੱਡ 'ਚ ਖੰਜਰ ਮਾਰਤਾ।
ਇਹ ਸੁਨੀਲ ਦੇ ਜੀ?
ਸ- ਸ- ਅਹ ਨਹੀਂ ਜੀ, ਸਚਿਨ ਦੇ। ਸੁਨੀਲ ਸੁਨੀਲ ਨੇ ਬਾਂਹ ਫੜੀ ਆ ਤੇ ਇਹਦੇ ਪਿਓ ਸਤਨਾਮ ਨੇ ਇਹਦੇ ਢਿੱਡ 'ਚ ਖੰਜਰ ਮਾਰਿਆ, ਧੁੰਨੀ ਲੱਗ ਗਏ।
ਇਹ ਸੁਨੀਲ ਦੇ ਪਿਤਾ ਨੇ ਮਾਰਿਆ?
ਸੁਨੀਲ ਦੇ ਪਿਤਾ ਨੇ, ਸਤਨਾਮ ਨੇ, ਸਤਨਾਮ ਨੇ ਸਚਿਨ ਨੂੰ ਮਾਰਿਆ।
ਸਚਨ ਸਚਨ ਨੂੰ। ਹਾਂਜੀ।
ਸਾਨੂੰ ਮੁੜ ਕੇ ਸਾਢੇ ਕੁ ਬਾਰਾਂ, ਇੱਕ ਕੁ ਵਜੇ ਮੈਨੂੰ ਮੈਸੇਜ ਮਿਲਿਆ ਕਿ ਗੁਰੂ ਨਾਨਕ ਹਸਪਤਾਲ। ਉੱਥੇ ਮੈਂ ਜਾ ਕੇ ਪਤਾ ਕੀਤਾ, ਉਹ ਆਂਹਦੇ ਨੂੰ ਇਹਦੀ ਡੈਥ ਹੋ ਚੁੱਕੀ ਆ। ਤੇ ਉਹਦੀ ਮੈਂ ਬ੍ਰੇਨ ਚੁੱਕ ਕੇ ਵੇਖਿਆ ਜਿੱਥੇ ਉਹਨੇ ਛੁਰਾ ਮਾਰਿਆ ਸੀਗਾ, ਉਹ ਇੱਕੋ ਛੁਰਾ ਵੱਜਾ ਤੇ ਉਹਦੇ ਨਾਲ ਹੀ ਜਿਹੜੀਆਂ ਆਂਦਰਾਂ ਜਿਹੀਆਂ ਬਾਹਰ ਆ ਗਈਆਂ।
ਜੀ ਜੀ।
ਜਿਹਦੇ ਆਪਾਂ ਕੀ ਮਾਤਾ ਦੇ ਬਿਆਨ ਤੇ ਮੁਕੱਦਮਾ ਦਰਜ ਕਰ ਲਿਆ।
ਕਿੰਨੇ ਜਣਿਆਂ ਦੀ?
ਦੋ ਜਣਿਆਂ ਤੇ, ਸੁਨੀਲ ਤੇ ਸਤਨਾਮ ਤੇ।
ਪਿਓ ਪੁੱਤ ਤੇ ਜੀ?
ਪਿਓ ਪੁੱਤ ਤੇ ਆ।
ਇਹ ਕੀ ਵਜ੍ਹਾ ਲੱਗਦੀ ਹੈ?
ਵਜ੍ਹਾ ਇਹਨਾਂ ਦੀ ਆਪਸ ਵਿੱਚ ਦਾਰੂ ਪੀ ਕੇ ਤੂੰ ਤੂੰ ਮੈਂ ਮੈਂ ਹੋਈ ਆ, ਪੁਰਾਣੀ ਰੰਜਿਸ਼ ਤੇ ਕੋਈ ਨਹੀਂ, ਮੌਕੇ ਤੇ ਹੋਈ ਆ।
ਇਹ ਗ੍ਰਿਫਤਾਰੀ ਹੋਈ ਕੋਈ?
ਗ੍ਰਿਫਤਾਰੀ ਮੁਕੱਦਮਾ ਦਰਜ ਕਰ ਲਿਆ, ਰੇਡ ਕਰਨ ਪਾਰਟੀ ਚਲ ਗਈ ਆ, ਜਲਦੀ ਤੋਂ ਜਲਦੀ ਆਪਾਂ ਗ੍ਰਿਫਤਾਰ ਕਰ ਲਾਂਗੇ।
ਇਹ ਸੁਨੀਲ ਤੇ ਉਹਦਾ ਪਿਤਾ ਫਰਾਰ।
ਸੁਨੀਲ ਤੇ ਫਰਾਰ।